ਦੋਸਤੋ, Sidhu moosewala ਨੂੰ ਇੱਕ ਵਾਰ ਫਿਰ ਤੋਂ ਟਰੋਲ ਕੀਤਾ ਗਿਆ ਹੈ। ਜਿਸ ਸ਼ਖਸ ਦੀ ਫੋਟੋ ਤੁਸੀਂ ਇਸ ਵੇਲੇ ਸਕਰੀਨ ਦੇ ਉੱਤੇ ਦੇਖ ਰਹੇ ਹੋ ਦੋਸਤੋ, ਇਸ ਸ਼ਖਸ ਨੇ Sidhu moosewala ਦਾ ਬਣਾਇਆ ਹੈ ਮਜ਼ਾਕ। ਦਰਅਸਲ ਹੋਇਆ ਕਿ ਦੋਸਤੋ, ਇਸ ਸ਼ਖਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਹੈ, ਜਿਸ ਵਿੱਚ ਇਹ ਸਿੱਧੂ ਮੂਸੇਵਾਲੇ ਦਾ 295 ਗਾਣਾ ਉਸਦੇ ਸਟਾਈਲ ਦੇ ਵਿੱਚ ਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਇਸ ਗਾਣੇ ਦੇ ਬੋਲ ਇਸ ਸ਼ਖਸ ਨੇ ਆਪਣੇ ਹਿਸਾਬ ਦੇ ਨਾਲ ਬਦਲ ਦਿੱਤੇ ਹਨ, ਜਿਸ ਵਿੱਚ ਇਹ Sidhu moosewala ਦਾ ਮਜ਼ਾਕ ਉਡਾ ਰਿਹਾ ਹੈ ਤੇ Sidhu moosewala ਦੇ ਵੋਟਾਂ ਦੇ ਵਿੱਚ ਖੜੇ ਹੋਣ ਨੂੰ ਲੈ ਕੇ ਕਮੈਂਟ ਕਰ ਰਿਹਾ ਹੈ ਤੇ ਨਾਲ ਇਹ ਵੀ ਗੱਲ ਕਹਿ ਰਿਹਾ ਹੈ ਇਹ ਸ਼ਖਸ ਕਿ ਸਿੱਧੂ ਤੈਨੂੰ ਤੇਰੇ ਫੈਨ 5911 ਤੋਂ 2511 ਬਣਾਉਣ ਨੂੰ ਫਿਰਦੇ ਹਨ। ਇਸ ਤਰ੍ਹਾਂ ਦੇ ਹੋਰ ਕਈ ਕਮੈਂਟ ਹਨ ਜੋ ਇਸ ਵੀਡੀਓ ਦੇ ਵਿੱਚ ਹਨ। ਸੋ ਤੁਹਾਨੂੰ ਕੀ ਲੱਗਦਾ ਹੈ ਦੋਸਤੋ ਕਿ ਕਿਸੇ ਮਰੇ ਹੋਏ ਬੰਦੇ ਦਾ ਮਜ਼ਾਕ ਬਣਾਉਣਾ ਸਹੀ ਹੈ ਜਾਂ ਗਲਤ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਓ ਦੇਖਦੇ ਹਾਂ ਇਹ ਵੀਡੀਓ ਕਲਿੱਪ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਵੋਟਾਂ ਵਿੱਚੋਂ ਹਾਰ ਲੱਗਾ ਰੋਣ ਕਾਸ ਤੋਂ। ਆ ਗਲੀਆਂ 'ਚ ਢੋਲ ਜੋ ਵਜਾਉਂਦੇ ਫਿਰਦੇ, ਤੂੰ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਪੰਪ ਦੇ ਕੇ ਤੇਰਾ ਜਲੂਸ ਏ ਕਢਾਉਣਾ ਚਾਹੁੰਦੇ ਸੀ, ਰੈਲੀਆਂ 'ਚ ਗਾਣੇ ਸੁਣਨੇ ਨੂੰ ਆਉਂਦੇ ਸੀ। ਮੁੱਕਦੀ ਆ ਗੱਲ 911 ਝੋਟੇ ਤੋਂ, 25 11 ਤੈਨੂੰ ਇਹ ਬਣਾਉਣਾ ਚਾਹੁੰਦੇ ਸੀ। ਦਾਲ ਤਾਂ ਬੇਸ਼ਰਮਾਂ ਦੀ ਡੁੱਲੀ ਰਹਿੰਦੀ ਐ, ਡੁੱਲੀ ਵੀ ਬੇਸ਼ਰਮਾਂ ਨੂੰ ਖਾਣੀ ਪੈਂਦੀ ਐ। ਨਾਲੇ ਜਿਹੜਾ ਸੈਡ Song ਤੂੰ ਸੀ ਲਿਖਿਆ, ਹੁਣ ਕਰ ਦੇ ਰਿਲੀਜ਼ ਚੰਗੀ ਰੀਚ ਮਿਲੂਗੀ। ਹੋ ਤੈਨੂੰ ਲੈਜੈਂਡ ਤੋਂ ਲੂਜ਼ਰ ਦੀ ਸੀਟ ਮਿਲੂਗੀ, ਹੰਕਾਰ ਨੂੰ ਤਾਂ ਮਾਰਦੀ ਟਰੀਟ ਮਿਲੂਗੀ। ਸਟੇਜਾਂ ਉੱਤੇ ਉਦੋਂ ਮਾਰਦਾ ਸੀ ਥਾਪੀਆਂ, ਹੁਣ ਮਾਰੀ ਥਾਪੀ ਵੇਖੀ ਚੀਜ਼ ਮਿਲੂਗੀ।